ਐ ਸ਼ਹਿਰ ਵਿੱਚ ਚਰਚਾ ਦਸ਼ਮੇਸ਼ ਨਗਰ ਵਿੱਚ ਕੋਈ ਅਸਲਾ ਵਗੈਰਾ ਮਿਲਿਆ, ਕੋਈ ਮਿਲਿਆ ਇਸ ਤਰ੍ਹਾਂ ਦਾ ਕੋਈ?
ਇਹ ਦਸ਼ਮੇਸ਼ ਐਵੀਨਿਊ ਨਾ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉਹ ਪ੍ਰਵਾਸੀ ਮਜ਼ਦੂਰ ਆਪਸ ਵਿੱਚ ਲੜ ਪਏ ਔਰ ਇੱਕ ਖਿਡੌਣਾ ਰਾਈਫਲ ਟੈਪ ਸੀ, ਉਹ ਤੋਂ ਖਿਡੌਣਾ ਬੰਦੂਕ ਜੀ, ਉਹ ਲੈ ਕੇ ਭਈਆ ਜਿਹੜਾ ਪ੍ਰਵਾਸੀ ਮਜ਼ਦੂਰ ਸੀਗਾ ਉਹਨਾਂ ਦੇ ਘਰੇ ਚਲਾ ਗਿਆ। ਉੱਥੇ ਉਹਨਾਂ ਨੂੰ ਫੜ ਕੇ ਉਹਨੂੰ ਮਤਲਬ ਕਿ ਕੁੱਟ ਸੁੱਟਿਆ ਉਹਨਾਂ ਨੇ, ਬਾਕੀ ਜਿਹੜੇ ਪ੍ਰਵਾਸੀ ਮਜ਼ਦੂਰਾਂ ਨੇ ਰਲ ਕੇ। ਔਰ ਖਿਡੌਣਾ ਮੈਂ ਮੌਕੇ ਤੇ ਆਪ ਗਿਆ ਸੀਗਾ, ਉਹ ਖਿਡੌਣਾ ਬੰਦੂਕ ਜੀ ਆ, ਉਹਨੇ ਮਤਲਬ ਕਿ ਬੱਟ ਟੈਪ ਜਿਹਾ ਲੱਕੜ ਦੀ ਬਣਾ ਕੇ ਉਹ ਉਹਦੇ ਮਾਰਨ ਲੱਗਾ ਤੇ ਉਹਨਾਂ ਫੜ ਲਿਆ।
ਹੂੰ।
ਉੱਥੇ ਲੜਾਈ ਹੋਈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਅਸਲੇ ਵਾਲੀ ਕੋਈ।
ਲੜਾਈ ਕਿਸ ਕਾਰਨ ਹੋਈ?
ਇਹ ਆਪੇ ਦਾਰੂ ਦੂਰੂ ਪੀ ਕੇ ਲੜਦੇ ਰਹਿੰਦੇ ਨੇ ਪ੍ਰਵਾਸੀ ਮਜ਼ਦੂਰ ਤਕਰੀਬਨ, ਉਹਨਾਂ ਦਾ ਕੰਮ ਹੀ ਰੋਜ਼ ਦਾ ਇਹੀ ਆ।
ਅੱਛਾ, ਤੇ ਕੋਈ ਜਾਨੀ?
ਨਹੀਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ, ਕੁਛ ਨਹੀਂ ਹੋਇਆ, ਮਾੜਾ ਮੋਟਾ ਇੱਕ ਦੂਜੇ ਸੱਟਾਂ ਲੱਗੀਆਂ ਨੇ, ਉਹ ਦਾਖਲ ਹੋ ਗਏ ਨੇ ਹਸਪੀਟਲ ਜਾ ਕੇ।
ਹੂੰ। ਅੱਛਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।